ਕਿਸੇ ਮਾਸੂਮ ਚਿਹਰੇ ਤੇ ਵਫ਼ਾ ਦੇ ਰੰਗ ਦਿਸਦੇ ਨੇ, ਵਫ਼ਾ ਦੇ ਨਾਮ ਤੇ ਖਾਧੇ ਜੋ ਉਸਨੇ ਡੰਗ ਦਿਸਦੇ ਨੇ। ਗਜ਼ਲ ਮੇਰੀ ਚ ਭਰਦਾ ਜਾਨ ਅਕਸਰ ਜ਼ਿਕਰ ਤੇਰਾ ਹੀ, ਮੇਰੇ ਸਭ ਸ਼ੇਅਰ ਤੇਰੇ ਨਾਂ ਬਿਨਾਂ ਬੇਰੰਗ ਦਿਸਦੇ ਨੇ। ਜਦੋਂ ਤੱਕ ਰੰਗ ਫਿਤਰਤ ਦੇ ਨਜ਼ਰ ਆਉਂਦੇ ਨੇ ਅਸਲੀ, ਉਦੋਂ ਤੱਕ ਲੋਕ ਸਾਰੇ ਆਪਣੇ ਹੀ ਸੰਗ ਦਿਸਦੇ ਨੇ। ਕਿਤੇ ਫਿਰ ਇਸ਼ਕ ਦੀ ਉਹੀ ਕਹਾਣੀ ਰੋਣ ਪਿੱਟਣ ਦੀ, ਕਿਤੇ ਫਿਰ ਬੇਵਫਾਈ ਦੇ ਨਵੇਂ ਹੀ ਢੰਗ ਦਿਸਦੇ ਨੇ। ਮੁਹੱਬਤ ਦਾ ਵਿਖਾਵਾ ਤਾਂ ਖਰਾ ਕਰਦੇ ਨੇ ਕੁਝ ਲੋਕੀ, ਮੁਹੱਬਤ ਦੇ ਮਗਰ ਅਹਿਸਾਸ ਤੋਂ ਉਹ ਨੰਗ ਦਿਸਦੇ ਨੇ। ਤੁਰੇ ਫਿਰਦੇ ਕਈ ਕਿਰਦਾਰ ਲੈ ਕੇ ਯਾਰ ਯਾਰੀ ਵਿੱਚ, ਬੜੇ ਦਿਲਦਾਰ ਹੋ ਕੇ ਵੀ ਦਿਲਾਂ ਤੋਂ ਤੰਗ ਦਿਸਦੇ ਨੇ। ਗਮਾਂ ਦੇ ਵਿੱਚ ਗੁਜ਼ਾਰੀ ਇਸ ਤਰ੍ਹਾਂ ਮੈਂ ਜ਼ਿੰਦਗੀ ਸੈਣੀ, ਗਮਾਂ ਦੇ ਅਕਸ ਵੀ ਮੈਨੂੰ ਮੇਰੇ ਹੀ ਅੰਗ ਦਿਸਦੇ ਨੇ। ਗਮਾਂ ਦੇ ਅਕਸ ਵੀ ਮੈਨੂੰ ਮੇਰੇ ਹੀ ਅੰਗ ਦਿਸਦੇ ਨੇ।